ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ ਪੰਡਤ ਲੋਟਰੀ ਮਲੇਰਕੋਟਲਾ। ਵੀਰੇ, ਕਈ ਵੀ ਉਲਾਂਭਾ ਦਿੰਦੇ ਨੇ, ਪੰਡਿਤ ਜੀ ਸਾਡੀ ਰਾਸ਼ੀ ਦੀ ਕਦੋਂ ਵਾਰੀ ਆਊ, ਸਾਡੀ ਰਾਸ਼ੀ ਦੀ ਕਦੋਂ ਵਾਰੀ ਆਊ। ਇਸ ਕਰਕੇ ਤੁਹਾਡੀਆਂ ਰਾਸ਼ੀ ਦੀਆਂ ਵਾਰੀਆਂ ਆ ਚੁੱਕੀਆਂ ਨੇ। ਪੰਡਿਤ ਲੋਟਰੀ ਮਲੇਰਕੋਟਲਾ ਨੇ ਨਵਾਂ ਰਿਕਾਰਡ ਬਣਾਉਣਾ ਸ਼ੁਰੂ ਕਰਤਾ। ਵੀਹ ਵੀਹ ਸਾਲ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸੀ ਮਲੇਰਕੋਟਲਿਆਂ ਦਾ ਵੀ ਇਹ ਲੋਟਰੀਆਂ ਦੇ ਵਿੱਚੋਂ ਇਨਾਮ ਨਹੀਂ ਲੱਗਦਾ, ਪਰ ਪੰਡਿਤ ਲੋਟਰੀ ਮਲੇਰਕੋਟਲਾ ਸੱਤ ਤਰੀਕ ਨੂੰ ਸਾਡੀ ਓਪਨਿੰਗ ਹੁੰਦੀ ਹੈ ਇਸ ਆਫਿਸ ਦੀ, ਤੇ ਹਲੇ ਸੱਤ ਤਰੀਕ ਨੂੰ ਇੱਕ ਮਹੀਨਾ ਹੋਣਾ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਹਜ਼ਾਰਪਤੀ ਤਾਂ ਬਣਦੇ ਹੀ ਬਣਦੇ ਨੇ। ਤਿੰਨ ਲੱਖਪਤੀ ਵੀ ਅਸੀਂ ਇਸ ਆਫਿਸ ਦੇ ਵਿੱਚੋਂ ਬਣਾ ਚੁੱਕੇ ਹਾਂ, ਜਿਹਦੇ ਵਿੱਚੋਂ ਵਿਸਾਖੀ ਬੰਪਰ ਦਾ ਪੰਜ ਲੱਖ ਦਾ ਪ੍ਰਾਈਜ਼ ਲੱਗਿਆ ਤੇ ਉਸ ਤੋਂ ਇਲਾਵਾ ਦੋ ਲੱਖ ਪੱਚੀ ਹਜ਼ਾਰ ਦਾ ਇਨਾਮ ਲੱਗਿਆ। ਫਿਰ ਸਤਾਈ ਤਰੀਕ ਨੂੰ ਦੋ ਲੱਖ ਪੱਚੀ ਹਜ਼ਾਰ ਦਾ ਫਿਰ ਲੱਗਿਆ, ਯਾਨੀ ਤਿੰਨ ਲੱਖਪਤੀ ਤੇ ਹਜ਼ਾਰ ਰੁਪਏ ਦਾ ਪਤਾ ਹੀ ਨਹੀਂ ਕਿੰਨੇ ਕ। ਇੱਕ ਮਹੀਨਾ ਸਾਨੂੰ ਹਲੇ ਹੋਇਆ ਨਹੀਂ ਮਲੇਰਕੋਟਲੇ ਚ ਆਇਆਂ ਨੂੰ। ਜੇ ਟੋਟਲ ਗੱਲ ਕਰੀਏ ਫਿਰ ਤੁਹਾਡੇ ਕੋਲ ਚਾਲੀ ਪੰਤਾਲੀ ਲੱਖਪਤੀ, ਜੇਕਰ ਮੇਨ ਏਜੰਸੀ ਦੀ ਗੱਲ ਕਰੀਏ ਡੇਢ ਸੌ ਤੋਂ ਪਲੱਸ ਕਰੋੜਪਤੀ ਤੇ ਇੱਕ ਹਜ਼ਾਰ ਤੋਂ ਪਲੱਸ ਲੱਖਪਤੀ ਅਸੀਂ ਬਣਾ ਚੁੱਕੇ ਹਾਂ ਪੰਡ ਲੋਟਰੀ ਮਲੇਰਕੋਟਲਾ ਤੋਂ। ਤੇ ਹੁਣ ਅੱਗੇ ਟਿਕਟਾਂ ਕਿਹੜੀਆਂ ਨੇ, ਕਿੱਦਾਂ ਪਾਉਣੀਆਂ ਨੇ, ਕਿਵੇਂ ਪਾਉਣੀਆਂ, ਤੁਹਾਨੂੰ ਦੱਸ ਰਿਹਾ। ਸਭ ਤੋਂ ਪਹਿਲਾਂ ਦਸ ਤਰੀਕ ਨੂੰ ਇੱਕ ਡਰਾਅ ਹੋਣ ਜਾ ਰਿਹਾ ਜੀ ਡੇਢ ਕਰੋੜ ਰੁਪਏ ਵਾਲਾ। ਪੰਜਾਬ ਸਰਕਾਰ ਦੀ ਟਿਕਟ ਹੈ, ਦੋ ਸੌ ਰੁਪਏ ਦੀ ਟਿਕਟ ਹੈ ਤੇ ਇਹਦਾ ਡੇਢ ਕਰੋੜ ਦਾ first prize public to guaranteed ਹੈ ਵੀ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ, ਵਿਕੀ ਹੋਈਆਂ ਟਿਕਟਾਂ ਵਿੱਚ ਉਹਦਾ ਨਾਮ ਜਾਣਾ। ਤੇ ਸੈਕੰਡ ਪ੍ਰਾਈਜ਼ ਦੀ ਗੱਲ ਕਰੀਏ ਤਾਂ ਦਸ ਲੱਖ ਰੁਪਏ ਦਾ, ਥਰਡ ਪ੍ਰਾਈਜ਼ ਦੀ ਗੱਲ ਕਰੀਏ ਤਾਂ ਪੰਜ ਲੱਖ ਰੁਪਏ ਦਾ। ਕਿਹੜੀ ਟਿਕਟ ਚੋਂ? ਦੋ ਸੌ ਰੁਪਏ ਵਾਲੀ ਪੰਜਾਬ ਸਰਕਾਰ ਦੀ ਲੋਟਰੀ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ ਜੀ ਪੰਜਾਬ ਆਪਣੇ ਨਾਗਾਲੈਂਡ ਸਟੇਟ ਡੀਅਰ ਕੰਪਨੀ ਦੀ ਢਾਈ ਕਰੋੜ ਰੁਪਏ ਵਾਲੀ ਲੋਟਰੀ ਦੀ, ਜੇਕਰ ਟਿਕਟ ਦੀ ਕੀਮਤ ਦੀ ਗੱਲ ਕਰੀਏ ਤਾਂ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੀ, ਪੰਜ ਸੌ ਦੀ ਟਿਕਟ ਹੈ। ਢਾਈ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਹੈ ਵੀ ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ। ਤੇ ਚੌਵੀ ਮਈ ਨੂੰ ਇਹਦਾ ਡਰਾਅ ਹੋਣ ਜਾ ਰਿਹਾ ਸ਼ਾਮ ਨੂੰ ਅੱਠ ਵਜੇ। ਤੇ ਇਹਦੇ ਵਿੱਚ ਸੈਕੰਡ ਪ੍ਰਾਈਜ਼ ਦੀ ਗੱਲ ਕਰੋ ਤਾਂ ਦੋ ਪ੍ਰਾਈਜ਼ ਮਿਲਣਗੇ ਦਸ ਦਸ ਲੱਖ ਦੇ। ਥਰਡ ਦੀ ਗੱਲ ਕਰਾਂਗੇ ਤਾਂ ਚਾਰ ਪ੍ਰਾਈਜ਼ ਮਿਲਣਗੇ ਪੰਜ ਪੰਜ ਲੱਖ ਦੇ। ਤੇ ਉਸ ਤੋਂ ਬਾਅਦ ਅਨੇਕਾਂ ਹਜ਼ਾਰਾਂ ਦੇ ਇਨਾਮ ਨੇ, ਨੌ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ, ਪੰਜ ਸੌ ਦੀ ਟਿਕਟ। ਤੇ ਇਹਦੇ ਨਾਲ ਹੀ ਇੱਕ ਸੱਤ ਜੂਨ ਨੂੰ ਡਰਾਅ ਖੁੱਲਣ ਜਾ ਰਿਹਾ, ਸਿਰਫ ਤੇ ਸਿਰਫ ਵੀਹ ਹਜ਼ਾਰ ਟਿਕਟ ਦੀ ਪ੍ਰਿੰਟਿੰਗ ਹੋਈ ਆ, ਵੀਹ ਹਜ਼ਾਰ ਟਿਕਟ ਦੇ ਵਿੱਚੋਂ ਨਾਮ ਨਿਕਲਣਾ ਤੇ ਪੰਜਾਹ ਲੱਖ ਰੁਪਏ ਦਾ ਫਸਟ ਪ੍ਰਾਈਜ਼ ਹੈ ਜੀ ਇਹਦਾ, ਤੇ ਟਿਕਟ ਦੀ ਕੀਮਤ ਇੱਕ ਹਜ਼ਾਰ ਰੁਪਇਆ। ਤੇ ਇਹਦੇ ਵਿੱਚ ਸੈਕੰਡ ਪ੍ਰਾਈਜ਼ ਦਸ ਲੱਖ ਹੈ, ਥਰਡ ਪ੍ਰਾਈਜ਼ ਪੰਜ ਲੱਖ ਹੈ ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ। ਜੇਕਰ ਟੋਟਲ ਪ੍ਰਾਈਜ਼ ਦੀ ਗੱਲ ਕਰੀਏ ਹਜ਼ਾਰ, ਗਿਆਰਾਂ, ਬਾਰਾਂ, ਬਾਰਾਂ ਸੌ ਤਿੰਨ ਬੰਦੇ ਵੀਹ ਹਜ਼ਾਰ ਬੰਦੇ ਚੋਂ ਵਿਨਰ ਬਣਨਗੇ ਬਾਈ ਜੀ। ਐਦੂੰ ਵਧੀਆ ਸਕੀਮ ਨਹੀਂ ਕੋਈ ਹੋ ਸਕਦੀ। ਇਸ ਕਰਕੇ ਇਹ ਟਿਕਟ ਵੀ ਕੁੰਭ ਰਾਸ਼ੀ ਵਾਲਿਆਂ ਵਾਸਤੇ, ਕੁੰਭ ਰਾਸ਼ੀ ਵਿੱਚ ਇਹਦਾ ਨਾਮ ਜਾਣਾ ਜ਼ਿਆਦਾ ਤੇ ਆਹ ਕੰਨਿਆ ਰਾਸ਼ੀ ਜਾਣਾ। ਇਸ ਕਰਕੇ ਕੰਨਿਆ ਰਾਸ਼ੀ ਤੇ ਕੁੰਭ ਰਾਸ਼ੀ ਦੇ ਇਸ ਟਾਈਮ ਫਸਟ ਸੰਕੇਤ ਚੱਲ ਰਹੇ ਨੇ। ਤੇ ਤੁਸੀਂ ਆਪਣੇ ਜਿਹਦੀ ਜਿਹਦੀ ਵੀ ਰਾਸ਼ੀ, ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਲਿਆਓ ਤੇ ਕੁੰਡਲੀ ਬਣਾ ਕੇ ਪੰਡਿਤ ਲੋਟਰੀ ਮਲੇਰਕੋਟਲਾ ਤੋਂ ਇੱਥੋਂ ਆ ਜਾਓ, ਟਿਕਟਾਂ ਲੈ ਕੇ ਜਾਓ। ਠੀਕ ਹੈ ਸਰ। ਤੇ ਆਉਣਾ ਕਿੱਥੇ ਆ, ਕਿੱਦਾਂ ਆਉਣਾ, ਕਿਹੜੇ ਦਿਨ, ਉਹ ਤੁਸੀਂ ਸੁਣ ਲਓ ਧਿਆਨ ਨਾਲ ਜੀ। ਸ਼ਨੀਵਾਰ ਦੇ ਦਿਨ ਮੈਂ ਲੁਧਿਆਣਾ ਸ਼ਹਿਰ ਦੇ ਵਿੱਚ ਆਉਣਾ, ਮਨਰਬਾ ਮਾਰਕੀਟ ਦੇ ਵਿੱਚ। ਜਿਹੜਾ ਤੁਸੀਂ ਟੋਕਨ ਲਗਵਾਉਣਾ, ਉਹ ਘੰਟਾ ਘਰ ਆਓ ਪਹਿਲਾਂ ਲੁਧਿਆਣੇ ਵਿੱਚ, ਘੰਟਾ ਘਰ ਆ ਕੇ ਜੀਟੀਬੀ ਮਾਰਕੀਟ ਹੈ ਨੇ, ਜੀਟੀਬੀ ਮਾਰਕੀਟ ਦੇ ਨਾਲ ਦੁਕਾਨ ਨੰਬਰ ਚਾਲੀ, ਦੁਕਾਨ ਨੰਬਰ ਚਾਲੀ ਦੇ ਉੱਤੇ ਜਾ ਕੇ ਤੁਹਾਡਾ ਟੋਕਨ ਲੱਗਣਾ ਵੀਰੇ, ਤੇ ਤੁਸੀਂ ਉੱਥੋਂ ਆਪਣੀਆਂ ਸਾਨੂੰ ਮਿਲ ਕੇ ਟਿਕਟਾਂ ਪਰਚੇਜ ਕਰ ਸਕਦੇ ਹੋ। ਉਸ ਤੋਂ ਬਾਅਦ ਵਿੱਚ ਜੇਕਰ ਆਪਾਂ ਮੰਗਲਵਾਰ ਦੇ ਦਿਨ ਦੀ ਗੱਲ ਕਰਦੇ ਹਾਂ ਤਾਂ ਮੰਗਲਵਾਰ ਦਾ ਦਿਨ ਮੇਰਾ ਬਠਿੰਡਾ ਸ਼ਹਿਰ ਦਾ ਹੁੰਦਾ। ਬਠਿੰਡੇ ਦੇ ਵਿੱਚ ਤੁਸੀਂ ਕਿੱਥੇ ਆਉਣਾ, ਕਿੱਦਾਂ ਆਉਣਾ? ਮੰਗਲਵਾਰ ਦੇ ਦਿਨ ਆਪਣੇ ਟੋਕਨ ਲਗਵਾਓ, ਹਾਜੀ ਰਤਨ ਰੋਡ ਤੇ ਜਾਓ ਪਹਿਲਾਂ। ਹਾਜੀ ਰਤਨ ਰੋਡ ਤੇ ਜਾ ਕੇ ਸਬਜ਼ੀ ਮੰਡੀ ਬਣੀ ਹੋਈ ਆ, ਸਬਜ਼ੀ ਮੰਡੀ ਦਾ ਚਾਰ ਨੰਬਰ ਗੇਟ ਵੜੋ ਤੇ ਬਿਆਲੀ ਨੰਬਰ ਦੁਕਾਨ ਦੇ ਉੱਪਰ, ਵੀਹ ਬਿਆਲੀ, ਬਿਆਲੀ ਨੰਬਰ ਦੁਕਾਨ ਦੇ ਉੱਪਰ ਜਾਓ, ਨੇੜੇ ਯੂਨੀਅਨ ਬੈਂਕ, ਪੰਡ ਲਾਟਰੀ ਦਾ ਬੋਰਡ ਲੱਗਿਆ, ਉੱਥੇ ਤੁਹਾਡਾ ਟੋਕਨ ਲੱਗੇਗਾ ਤੇ ਤੁਹਾਨੂੰ ਟਿਕਟਾਂ ਮਿਲਣਗੀਆਂ। ਤੁਸੀਂ ਆਪਣਾ ਡੇਟ ਆਫ ਬਰਥ ਨਹੀਂ ਲਾਉਣਾ ਵਾਲਾ। ਉਸ ਤੋਂ ਇਲਾਵਾ ਬਾਕੀ ਦੇ ਦਿਨ ਕਿੱਥੇ ਹੁੰਨੇ ਆ? ਜਿੱਥੇ ਆਪਾਂ ਖੜੇ ਆ ਜੀ ਮਲੇਰਕੋਟਲਾ। ਮਲੇਰਕੋਟਲਾ ਕਿੱਥੇ ਆਉਣਾ, ਕਿੱਦਾਂ ਆਉਣਾ, ਕਿਵੇਂ ਆਉਣਾ? ਮਲੇਰਕੋਟਲੇ ਆਉਣਾ ਤੁਸੀਂ ਰਾਜੇ ਦੇ ਬਾਗ ਦੇ ਵਿੱਚ, ਨਾਲ ਇੱਧਰ ਆਪਣੇ ਕਿਲ੍ਹਾ ਬਣਿਆ ਹੋਇਆ ਨਵਾਬ ਦਾ, ਇਹ ਰਾਜੇ ਦਾ ਬਾਗ ਸੀ, ਰਾਣੀ ਦਾ ਬਾਗ। ਜੇਕਰ ਤੁਸੀਂ ਬਾਜ਼ਾਰ ਵਿੱਚ ਵੀ ਆ ਰਹੇ ਹੋ, ਮੰਨ ਲਓ ਤੁਸੀਂ ਰਾਏਕੋਟ ਬਰਨਾਲਾ ਸਾਈਡ ਇੱਧਰ ਦੀ ਆ ਰਹੇ ਹੋ ਬਾਜ਼ਾਰ ਵਿੱਚ ਹੀ, ਤਾਂ ਮਲਤਾਨੀ ਚੌਕ, ਮਲਤਾਨੀ ਚੌਕ ਆਓ, ਨਾਲ ਹੀ ਸੜਕ ਹੈ ਜੀ ਸਿੱਧੀ, ਕਿਤੇ ਨਹੀਂ ਮੁੜਨਾ, ਮਲਤਾਨੀ ਚੌਕ ਤੋਂ ਸਿੱਧਾ ਰਸਤਾ ਪਾਓ ਜੀ, ਪੰਡਤ ਲਾਟਰੀ ਮਲੇਰਕੋਟਲਾ ਰਾਜੇ ਦਾ ਬਾਗ ਦੇ ਵਿੱਚ ਤੁਹਾਨੂੰ ਐਂਟਰ ਹੋ ਜਾਓਗੇ। ਲੋਕੇਸ਼ਨ ਦੇਖ ਲਓ, ਇੱਥੇ ਮੈਂ ਕਰਾਂ, ਇੱਧਰ ਆ ਗਿਆ ਅੰਬਾਲਾ ਅੱਖਾਂ ਦਾ ਹਸਪੀਟਲ, ਇੱਕ ਵੈਸਟਰਨ ਯੂਨੀਅਨ ਨਾਲ ਆ ਤੇ ਨਾਲ ਸਾਡਾ ਆਫਿਸ ਹੈ। ਇੱਧਰ ਖੇੜੀ ਬ੍ਰਦਰਾਂ ਸੁਹਾਨ ਹਸਪੀਟਲ ਹੈ ਤੇ ਸਾਡੇ ਬਿਲਕੁਲ ਆਪੋਜ਼ਿਟ ਸਿਟੀ ਓਵਰਸੀਜ਼ ਹੈ। ਇਹ ਹੈਗਾ ਮੇਨ ਰੋਡ। ਜੇਕਰ ਤੁਸੀਂ ਜਰਗ ਚੌਂਕ ਦੇ ਵਿੱਚ ਦੀ ਆਉਣਾ ਜਾਂ ਲੁਧਿਆਣੇ ਤੋਂ ਆਉਣਾ ਜਾਂ ਪਟਿਆਲੇ ਦੇ ਗਰੇਵਾਲ ਚੌਂਕ ਆਓ, ਜਰਗ ਚੌਂਕ ਆਓ, ਪੁਲ ਦੇ ਨੀਚੇ ਪੈਟਰੋਲ ਪੰਪ ਨੇ, ਪੈਟਰੋਲ ਪੰਪ ਦੇ ਨਾਲ ਗਲੀ ਮੁੜੋ ਤੇ ਰਾਜੇ ਦੇ ਬਾਗ ਦੇ ਵਿੱਚ ਆ ਜਾਓ। ਠੀਕ ਹੈ ਜੀ, ਤੀਜੀ ਗਲੀ ਬਣਦੀ ਹੈ ਮੇਰੇ ਹਿਸਾਬ ਨਾਲ, ਇਧਰੋਂ ਵੀ ਇਧਰੋਂ ਵੀ। ਇੱਥੇ ਲੋਕੇਸ਼ਨ ਤੇ ਆਓ ਤੇ ਬਾਕੀ ਤੁਸੀਂ ਨੈਟ ਤੇ ਲੋਕੇਸ਼ਨ ਭਰ ਲਓ, ਅਸੀਂ ਅਪਡੇਟ ਕਰ ਦਿੰਦੇ ਆ। ਪਹਿਲਾਂ ਲੋਕੇਸ਼ਨ ਗਲਤ ਪੈ ਗਈ ਸੀ। ਤੇ ਜਲਦੀ ਤੋਂ ਜਲਦੀ ਆਪਣੇ ਡੇਟ ਆਫ ਬਰਥ, ਜਨਮ ਦਾ ਟਾਈਮ ਲੈ ਕੇ ਪੰਡ ਲਾਟਰੀ ਮਲੇਰਕੋਟਲਾ ਕੋਲ ਪਹੁੰਚੋ, ਜੇਕਰ ਤੁਸੀਂ ਵੀ ਲੱਖਾਂਪਤੀ ਤੇ ਕਰੋੜਾਂਪਤੀ ਦੀ ਸੂਚੀ 'ਚ ਆਉਣਾ। ਠੀਕ ਹੈ ਜੀ, ਬੇਨਤੀ ਕਰ ਰਿਹਾ ਵਾਰ-ਵਾਰ ਤੁਹਾਨੂੰ, ਆਓ ਆਪਣੀ ਕਿਸਮਤ ਅਜਮਾਓ, ਮੌਕਾ ਵਾਰ-ਵਾਰ ਨਹੀਂ ਮਿਲਦਾ। ਸਾਡਾ ਲੱਕ, ਤੁਹਾਡਾ ਲੱਕ, ਤੁਹਾਡੀ ਕਿਸਮਤ, ਲਾਈਫ ਚੇਂਜ ਹੋ ਜਾਏਗੀ। ਕਰੋੜਾਂ ਦੇ ਲੱਖਾਂ ਦੇ ਇਨਾਮ ਨੇ ਪੰਡ ਲਾਟਰੀ ਮਲੇਰਕੋਟਲਾ ਕੋਲ ਤੇ ਸਰਕਾਰੀ ਟਿਕਟਾਂ ਨੇ। ਠੀਕ ਹੈ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਵੀਡੀਓ ਨੂੰ ਸ਼ੇਅਰ ਕਰਨ ਵਾਸਤੇ ਜਿਹੜਾ ਵੀਰ ਸਾਡੀ ਵੀਡੀਓ ਸ਼ੇਅਰ ਕਰਦਾ, ਰੱਖੜੀ ਤੋਂ ਦੂਜੇ ਦਿਨ ਪੰਜ ਵੀਰਾਂ ਨੂੰ ਮੈਂ ਪਹਿਲੇ ਵੀਰ ਨੂੰ ਸੋਨੇ ਦੀ ਅੰਗੂਠੀ ਨਾਲ ਸਨਮਾਨ ਕਰੂੰਗਾ, ਜਿਹਨੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀ ਹੋ। ਦੂਜੇ ਵੀਰ ਨੂੰ ਕਰੂੰਗਾ ਐਂਡਰਾਇਡ ਮੋਬਾਈਲ ਨਾਲ, ਤੀਜੇ ਵੀਰ ਨੂੰ ਕੀਪੈਡ ਮੋਬਾਈਲ ਨਾਲ। ਦੋ ਸਰਪ੍ਰਾਈਜ਼ ਗਿਫਟ ਪੰਡਤ ਲਾਟਰੀ ਮਲੇਰਕੋਟਲਾ ਵੱਲੋਂ ਤੁਹਾਨੂੰ ਦਿੱਤੇ ਜਾਣੇ ਨੇ। ਇਸ ਕਰਕੇ ਵੀਡੀਓ ਨੂੰ ਸ਼ੇਅਰ ਵੀ ਕਰਨਾ ਤੇ ਵੀਡੀਓ ਤੇ ਕਮੈਂਟ ਵੀ ਕਰਨਾ ਤੇ ਦੱਸਣਾ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਦੇਖੀ ਆ, ਕੀ ਤੁਹਾਡਾ ਨਾਮ ਆ। ਤੇ ਇਹਦੇ ਨਾਲ ਇੱਕ ਗੱਲ ਹੋਰ ਨੋਟ ਕਰ ਲਓ ਵੀਰੇ, ਵੀ ਅਸੀਂ ਕਿਸੇ ਨੂੰ ਫੋਨ ਕਰਕੇ ਇਹ ਨਹੀਂ ਕਹਿੰਦੇ ਵੀ ਸਾਨੂੰ ਪੈਸੇ ਪਾ ਦਿਓ। ਤੁਸੀਂ ਆਪਣਾ ਕਮੈਂਟ 'ਚ ਫੋਨ ਨੰਬਰ ਨਹੀਂ ਦੇਣਾ, ਆਪਣਾ ਨਾਮ ਦੱਸੋ, ਪਿੰਡ ਦਾ ਨਾਮ ਦੱਸੋ, ਤੇ ਕਿਸੇ ਨੂੰ ਫੋਨ ਤੇ ਪੈਸਾ ਨਹੀਂ ਪਾਉਣਾ। ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਫੇਕ ਕਾਲਾਂ, ਫੇਕ ਬੰਦਿਆਂ ਤੋਂ ਬਚਣਾ। ਸਾਡੇ ਕੰਟੈਕਟ ਨੰਬਰ ਸੁਣ ਲਓ, ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਬਾਹਠ ਅੱਠ ਪੈਂਤੀ।
ਸੈਂਤੀ ਚਾਰ ਸੱਤਰ, ਇਹ ਸਾਡੇ ਕੰਟੈਕਟ ਨੰਬਰ ਨੇ। ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ ਵਾਲਾ ਸਾਡਾ WhatsApp number ਵੀ ਆ। ਇਸ ਤੋਂ ਇਲਾਵਾ ਸਾਡਾ ਕੋਈ ਨੰਬਰ ਨਹੀਂ। ਧਿਆਨ ਰੱਖਿਓ, ਕਿਸੇ ਨੂੰ ਪੈਸੇ ਉਦਾਂ ਹੀ ਨਾ ਪਾ ਦਿਓ। ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਮੈਂ ਕਿਸੇ ਨੂੰ ਕਾਲ ਨਹੀਂ ਕਰਦਾ। A I ਦਾ ਜ਼ਮਾਨਾ, ਮੇਰੀ ਆਵਾਜ਼, ਮੇਰਾ ਫੇਸ ਸਭ ਕੁਝ ਲਾ ਲੈਂਦੇ ਨੇ, ਉਹਨਾਂ ਤੋਂ ਬਚਣਾ, ਠੀਕ ਹੈ ਜੀ। ਬਾਕੀ ਤਾਂ ਇਹ ਕਹਿੰਦੇ ਫਿਜ਼ੀਕਲੀ ਉਹ ਪੰਡ ਲਾਡੀ ਮਲੇਰਕੋਟਲਾ ਤੇ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ। ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਓ, ਲਾਈਕ ਕਰ ਲਿਓ। ਜਿਹੜੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਧੰਨਵਾਦ।